ਮਾਨਸਾ ਜ਼ਿਲ੍ਹੇ ਦੇ ਪਿੰਡ ਖੁਡਾਲ ਦੇ ਵਿੱਚ ਇੱਕ ਜੋੜੇ ਨੇ ਨਸ਼ੇ ਦੇ ਪਿੱਛੇ ਆਪਣੇ ਛੇ ਮਹੀਨਿਆਂ ਦੇ ਬੱਚੇ ਨੂੰ ਵੇਚ ਦਿੱਤਾ ਗਿਆ ਸੀ। ਹੁਣ ਇਸ ਮਾਮਲੇ ਦੇ ਵਿੱਚ ਉਸ ਵੇਲੇ ਵੱਡਾ ਮੋੜ ਸਾਹਮਣੇ ਆਇਆ ਜਦੋਂ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਦੱਸ ਦਈਏ ਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਮਾਂ-ਬਾਪ ਦੇ ਉੱਤੇ ਅਤੇ ਬੱਚਾ ਖਰੀਦਣ ਵਾਲਿਆਂ ਨੂੰ ਇਸ ਮਾਮਲੇ ਦੇ ਵਿੱਚ ਨਾਮਜ਼ਦ ਕਰ ਲਿਆ ਗਿਆ। ਦੱਸ ਦਈਏ ਕਿ ਇਹਨਾਂ ਨੇ ਨਸ਼ੇ ਦੀ ਪੂਰਤੀ ਦੇ ਵਾਸਤੇ ਆਪਣੇ ਬੱਚੇ ਨੂੰ ਵੇਚ ਦਿੱਤਾ ਗਿਆ ਸੀ, ਜਿਸ ਦਾ ਕਿ ਸੌਦਾ ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚ ਤੈਅ ਕੀਤਾ ਗਿਆ ਸੀ। ਤਾਂ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਮਾਮਲਾ ਦਰਜ ਕਰਕੇ ਇਸ ਮਾਤਾ ਪਿਤਾ ਨੂੰ ਗ੍ਰਿਫਤਾਰ ਕਰ ਲਿਆ।
ਅਹ ਕੀ ਨਾਮ ਹੈ ਜੀ?
ਰਿਤੂ ਵਰਮਾ ਜੀ।
ਪ੍ਰੀਤੀ ਜੀ, ਕੀ ਮਸਲਾ ਸਾਰਾ ਦੱਸੋਗੇ ਜਰਾ, ਕੀ ਕਾਰਵਾਈ ਹੋਈ ਹੈ ਪੁਲਿਸ ਵੱਲੋਂ ਤੇ ਕਿਵੇਂ ਇਹ ਸ਼ਿਕਾਇਤ ਕੀਤੀ ਗਈ ਹੈ?
ਸਰ, ਬੱਚੇ ਦੋਨੋਂ ਨਾ ਚਿੱਟੇ ਦੇ ਇੰਜੈਕਸ਼ਨ ਲਾ ਰਹੇ ਸੀਗੇ ਤੇ ਮਤਲਬ ਕਿ ਚਿੱਟੇ ਦੇ ਥਰੂ ਇਹਨਾਂ ਨੇ ਆਪਣਾ ਬੱਚਾ ਵੀ ਵੇਚ ਦਿੱਤਾ ਆ। ਇਸ ਕਰਕੇ ਅਸੀਂ ਰਿਕੁਐਸਟ ਕੀਤੀ ਸੀ ਪੁਲਿਸ ਨੂੰ ਕਿ ਇਸ ਤੇ ਕੇਸ ਉੱਤੇ ਕਾਰਵਾਈ ਕੀਤੀ ਜਾਵੇ ਵੀ ਇਹਨਾਂ ਨੇ ਬੱਚਾ ਵੇਚਿਆ ਵਾ।
ਕਿਵੇਂ ਲੱਗ ਕਿਵੇਂ ਪਤਾ ਲੱਗਿਆ ਤੁਹਾਨੂੰ ਵੀ ਬੱਚਾ ਵੇਚਿਆ?
ਸਰ, ਸਾਨੂੰ ਤਾਂ ਮਤਲਬ ਕਿਸੇ ਨੇ ਫੋਨ ਹੀ ਕੀਤਾ ਸੀਗਾ ਪਿੰਡਾਂ ਵਿੱਚੋਂ ਕਿ ਬੱਚੇ ਨੇ ਫੋਨ ਮਤਲਬ ਇਹਨਾਂ ਨੇ ਬੱਚਾ ਵੇਚ ਦਿੱਤਾ ਆ ਤੇ ਤੁਹਾਡੇ ਪਰਿਵਾਰ ਦੀ ਜੋ ਕੁੜੀ ਆ ਉਹ ਰੁਲਦੀ ਫਿਰਦੀ ਆ, ਕੋਈ ਸਾਂਭ ਨਹੀਂ ਰਿਹਾ ਹੈਗਾ ਉਹਨੂੰ। ਇਸ ਕਰਕੇ ਸਾਨੂੰ ਇੱਥੇ ਆਉਣਾ ਪਿਆ। ਅਸੀਂ ਕੁੜੀ ਨੂੰ ਪੁੱਛਿਆ ਕਿ ਵੀ ਬੱਚਾ ਕਿੱਥੇ ਆ ਤੇਰਾ, ਉਹ ਕਹਿੰਦੀ ਵੀ ਮੈਨੂੰ ਪਤਾ ਨਹੀਂ ਗਾ, ਵੀ ਕਿਸੇ ਦੇ ਘਰੇ ਦਿੱਤਾ ਹੋਇਆ। ਫਿਰ ਉਹਨੂੰ ਦੁਬਾਰਾ ਅਸੀਂ ਮਤਲਬ ਥੋੜ੍ਹਾ ਦਬਾਅ ਪਾ ਕੇ ਪੁੱਛਿਆ ਤਾਂ ਉਹਨਾਂ ਨੇ ਇਹ ਗੱਲ ਕਿਹਾ ਵੀ ਅਸੀਂ ਬੱਚਾ ਵੇਚ ਦਿੱਤਾ ਆ। ਮੈਂ ਪੁੱਛਿਆ ਵੀ ਕਿਉਂ ਵੇਚਿਆ, ਕਿਹੜੀ ਵਜ੍ਹਾ ਤੋਂ ਵੇਚਿਆ ਵਾ, ਤੇ ਇਹ ਕਹਿੰਦੇ ਕਿ ਅਸੀਂ ਮਤਲਬ ਜਿਹੜੇ ਪਰਿਵਾਰ ਤੋਂ ਅਸੀਂ ਚਿੱਟਾ ਲੈ ਕੇ ਆਉਂਦੇ ਹੁੰਦੇ ਸੀਗੇ ਉਸੇ ਪਰਿਵਾਰ ਨੂੰ ਅਸੀਂ ਉਹ ਬੱਚਾ ਦਿੱਤਾ ਆ। ਉਹਨਾਂ ਨੇ ਸਾਨੂੰ ਪੁੱਛਿਆ ਕਿ ਤੁਹਾਨੂੰ ਚਿੱਟੇ ਦੀ ਲੋੜ ਆ ਤੇ ਚਿੱਟਾ ਨਹੀਂ ਸਰਦਾ ਤੁਹਾਡਾ, ਅਸੀਂ ਤੁਹਾਨੂੰ ਪੈਸੇ ਵੀ ਦੇਵਾਂਗੇ, ਸਮਾਨ ਵੀ ਦੇਵਾਂਗੇ ਤੇ ਤੁਸੀਂ ਆਪਣਾ ਬੱਚਾ ਸਾਨੂੰ ਦੇ ਦੇਵੋ। ਉਹਨਾਂ ਨੇ ਪਹਿਲਾਂ ਸਮਾਨ ਲਵਾਇਆ ਇਹਨਾਂ ਨੂੰ, ਟੁੰਨ ਕੀਤਾ ਨਸ਼ੇ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਜਾ ਕੇ ਉਹਨਾਂ ਨੇ ਕਾਗਜ਼ਾਂ ਦੇ ਉੱਤੇ ਸਾਈਨ ਸੂਨ ਕਰਵਾਏ, ਗੱਲਬਾਤ ਕੀਤੀ ਤੇ ਬੱਚਾ ਇਹਨਾਂ ਨੇ ਵੇਚਿਆ ਤੇ ਉਹਨਾਂ ਨੇ ਖਰੀਦਿਆ ਵਾ।
ਹੁਣ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਕਾਰਵਾਈ ਸਰ ਇਹ ਕੀਤੀ ਆ ਵੀ ਮਤਲਬ ਬੱਚਾ ਸਾਨੂੰ ਵਾਪਸ ਦਿਵਾਉਣਗੇ, ਉਹਨਾਂ ਨੇ ਵਾਅਦਾ ਕੀਤਾ ਸਾਨੂੰ, ਤੇ ਜੋ ਵੀ ਇਹਨਾਂ ਨੂੰ ਮਤਲਬ ਸਜ਼ਾ ਦਿੱਤੀ ਆ ਅਸੀਂ ਖੁਸ਼ ਹਾਂ ਵੀ ਚਲੋ ਇਹਨਾਂ ਨੂੰ ਥੋੜ੍ਹੀ ਬਹੁਤੀ ਅਕਲ ਆ ਜੂਗੀ ਉਹ ਤੋਂ। ਹੋਰ ਵੀ ਮਤਲਬ ਜੋ ਵੀ ਫੈਮਿਲੀ ਵਾਲੇ ਨੇ ਉਹ ਦੇਖ ਕੇ ਸ਼ਾਇਦ ਉਹਨਾਂ ਨੂੰ ਵੀ ਇਹ ਅਕਲ ਆਵੇ ਵੀ ਹਾਂ ਆਪਣੇ ਬੱਚੇ ਨਾਲ ਆਪਾਂ ਕਿੱਦਾਂ ਦਾ ਵਿਵਹਾਰ ਕਰਨਾ ਹੈ, ਕਿੱਦਾਂ ਆਪਾਂ ਰੱਖਣਾ ਹੈ।
ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਸਰ ਸਾਡੀ ਇਹ ਵੀ ਸਾਨੂੰ ਸਾਡਾ ਬੱਚਾ ਵਾਪਸ ਮਿਲ ਜਾਵੇ, ਅਸੀਂ ਉਹਨੂੰ ਆਪ ਪਾਲਾਂਗੇ ਤੇ ਸਾਡੇ ਬੱਚੇ ਨੇ ਜਿਹੜੇ ਉਹ ਸੁਧਰ ਜਾਣ, ਸੁਧਰ ਕੇ ਵਾਪਸ ਸਹੀ ਤਰੀਕੇ ਨਾਲ ਆਪਣੀ ਜ਼ਿੰਦਗੀ ਜੀਣ।
ਮੇਰਾ ਨਾਮ ਅਫਤਾਰ ਅਲੀ ਜੀ।
ਕੀ ਕਹਿਣਾ ਚਾਹੋਗੇ, ਕੀ ਮਸਲਾ ਸਾਰਾ ਤੇ ਅੱਜ ਜਿਹੜੀ ਕਾਰਵਾਈ ਹੋਈ ਕਿਵੇਂ ਲੱਗਦੀ ਹੈ?
ਮਸਲਾ ਜੀ ਉਹ ਬੱਚੇ ਵੇਚਣ ਦਾ ਮਸਲਾ ਸੀਗਾ ਤੇ ਜੋ ਕਾਰਵਾਈ ਹੋਈ ਹੈ ਜੀ ਉਹ ਤੋਂ ਅਸੀਂ ਬਹੁਤ ਖੁਸ਼ ਹਾਂ। ਪੁਲਿਸ ਦੀ ਕਾਰਵਾਈ ਤੋਂ ਸਾਰੇ ਹੀ ਪੁਲਿਸ ਦਾ ਅਸੀਂ ਧੰਨਵਾਦ ਕਰਦੇ ਹਾਂ।
ਕੀ ਹੈਗਾ ਮਸਲਾ, ਵੇਚਿਆ ਕਿਉਂ ਹੈ? ਕਿ ਆਰਥਿਕ ਤੰਗੀ ਸੀ, ਕੀ ਸੀ ਸਾਰਾ ਮਸਲਾ?
ਇਹਨਾਂ ਜੀ ਆਰਥਿਕ ਤ- ਤੰਗੀ ਵਾਲਾ ਜੀ ਕੋਈ ਕੰਮ ਨਹੀਂ, ਬਾਣ ਹੈਗਾ, ਸਾਰਾ ਕੁਝ ਹੈਗਾ ਗਾ, ਖੇਤੀ ਕਰਦੇ ਨੇ ਇਹਦੇ ਫਾਦਰ ਸਾਹਿਬ, ਔਰ ਤੰਗੀ ਵਾਲਾ ਇਹਨਾਂ ਦਾ ਕੋਈ ਮੈਟਰ ਹੈ ਹੀ ਨਹੀਂ।
ਅੱਛਾ,
ਇਹ ਤਾਂ ਇਹਨਾਂ ਨਸ਼ੇ ਦੀ ਲੱਤ ਕਾਰਨ ਬੱਚਾ ਵੇਚਿਆ ਜੀ।
ਹੁਣ ਕਿਵੇਂ ਦੇਖਦੇ ਹੋ ਕਾਰਵਾਈ ਕੀਤੀ ਗਈ ਹੈ ਜੀ?
ਕਾਰਵਾਈ ਬਹੁਤ ਵਧੀਆ ਕੀਤੀ ਹੈ ਜੀ ਪੁਲਿਸ ਨੇ, ਅਸੀਂ ਖੁਸ਼ ਆਂਗੇ। ਔਰ ਪਹਿਲਾਂ ਵੀ ਤੁਹਾਨੂੰ ਦੱਸਿਆ ਜੀ, ਇਹਨਾਂ ਨੂੰ ਨਸ਼ਾ ਛਡਾਉਣ ਵਾਸਤੇ ਵੀ ਬਹੁਤ ਯਤਨ ਕਰਿਆ ਪੁਲਿਸ ਨੇ ਵੀ, ਆਪ ਗੱਲ ਆਪਣਾ ਦਵਾਈ ਦਵਾਈ ਆ ਗੱਡੀ ਲੈ ਕੇ ਜਾਂਦੇ ਰਹੇ ਨੇ, ਅਸੀਂ ਵੀ ਜਾਂਦੇ ਰਹਾਂਗੇ। ਸਾਨੂੰ ਐ ਹੋ ਗਿਆ ਕਿ ਇਹਨਾਂ ਦੇ ਜਦੋਂ ਕੋਈ ਘਰੋਂ ਨਹੀਂ ਖਬਰ ਆਈ ਵੀ ਇਹਨਾਂ ਨੇ ਨਸ਼ਾ ਛੱਡ ਦਿੱਤਾ ਹੋਊਗਾ। ਉਹਦਾ ਜਦੋਂ ਸਾਨੂੰ ਕੱਲ੍ਹ ਪਤਾ ਲੱਗਿਆ, ਇਹਨਾਂ ਨੂੰ ਬੁਲਾਇਆ, ਜਦੋਂ ਇਹਨਾਂ ਦਾ ਇਕੱਠ ਹੋਇਆ ਬੱਚਿਆਂ ਦਾ, ਇਹਦੀ ਮਾਸੀ ਆਈ, ਉਹਨਾਂ ਨੇ ਦੱਸਿਆ ਵੀ ਚਲੋ ਥਾਣੇ ਚਲੋ। ਜਦੋਂ ਉੱਥੇ ਜਾ ਕੇ ਪਤਾ ਲੱਗਿਆ, ਸਾਨੂੰ ਪਤਾ ਲੱਗਿਆ ਕਿ ਉੱਥੇ ਇਹਨਾਂ ਨੇ ਬੱਚੇ ਹੀ ਵੇਚਤਾ। ਪਹਿਲਾਂ ਸਾਨੂੰ ਕੋਈ ਖਬਰ ਨਹੀਂ, ਕਦੇ ਆਪਦੀ ਮੰਮੀ ਲਵੇ ਵਗ ਜਾਂਦਾ ਸੀ, ਕਦੇ ਉਰੇ ਆ ਜਾਂਦਾ ਸੀ, ਉਹਦੇ ਕਰਕੇ ਸਾਨੂੰ ਪਤਾ ਨਹੀਂ ਲੱਗਿਆ ਉਦੋਂ।
ਹੁਣ ਕੀ ਮੰਗ ਕਰਦੇ ਹੋ?
ਹੁਣ ਤਾਂ ਇਹੀ ਮੰਗ ਕਰਦੇ ਹਾਂ, ਚਲੋ ਬੱਚਾ ਜੇ ਇਹ ਨਸ਼ਾ ਛੱਡ ਦੇਣਗੇ, ਇਹਦੀ ਮਾਸੀ ਨੂੰ ਬੱਚਾ ਦਿੱਤਾ ਜਾਵੇ, ਚਲੋ ਇਹਨਾਂ ਦਾ ਘਰ ਵਸ ਜੂਗਾ ਜੀ, ਨਹੀਂ ਘਰ ਵਸਣ ਵਾਲਾ ਕੋਈ ਕੰਮ ਨਹੀਂ ਇਹਨਾਂ ਦਾ।
ਉੱਥੇ ਇਸ ਮਾਮਲੇ ਉੱਤੇ ਪੁਲਿਸ ਅਧਿਕਾਰੀ ਨੇ ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਆ, ਆਓ ਸੁਣਦੇ ਹਾਂ।
ਅ, ਬੱਚੇ ਦੀ ਜਿਹੜੀ ਮਾਸੀ ਰਿਤੂ ਵਰਮਾ ਨੇ ਦੋਸ਼ ਲਾਇਆ ਕਿ ਉਸ ਦੇ ਜੀਜੇ ਤੇ ਉਸ ਦੀ ਭੈਣ ਦੇ ਕੋਲ ਇੱਕ ਬੱਚਾ ਸੀਗਾ, ਜਿਹੜਾ ਉਹਨਾਂ ਨੇ ਅੱਗੇ ਸੰਜੂ ਨਾਮ ਦੇ ਵਿਅਕਤੀ ਨੂੰ ਵੇਚਿਆ, ਜਿਸ ਦੇ ਆਧਾਰ ਤੇ ਅਸੀਂ ਇਹ ਤਸਕਰੀ ਦਾ ਮਾਮਲਾ ਪਾਇਆ ਜਾਣ ਤੇ ਅਸੀਂ ਕੇਸ ਰਜਿਸਟਰ ਕੀਤਾ ਹੈ।
ਕਿਹੜੀ ਕਿਹੜੀ ਧਾਰਾ ਲੱਗੀ ਇਹਨਾਂ 'ਤੇ ਜੀ?
ਇਹ ਤੇ ਇੱਕ ਸੌ ਤਰਤਾਲੀ ਬੀ ਐਨ ਐਸ ਧਾਰਾ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ।
ਸਰ, ਜਿਨ੍ਹਾਂ ਨੇ ਬੱਚਾ ਗੋਦ ਲਿਆ ਉਹ ਤਾਂ ਕਹਿ ਰਹੇ ਕਿ ਅਸੀਂ ਕਾਨੂੰਨੀ ਕਾਰਵਾਈ ਦੇ ਹਿਸਾਬ ਨਾਲ ਬੱਚੇ ਨੂੰ ਗੋਦ ਲਿਆ, ਲੇਕਿਨ ਉਹਦੇ ਜਿਹੜੇ ਰੀਅਲ ਪੇਰੈਂਟਸ ਉਹ ਕਹਿੰਦੇ ਅਸੀਂ ਬੱਚਾ ਮੁੱਲ ਵੇਚਿਆ ਜੀ। ਉਹ ਕੀ ਗੱਲਬਾਤ ਹੈ ਸਰ ਜੀ ਉਸਦਾ?
ਨਹੀਂ, ਦੇਖੋ, ਬੱਚਾ ਜਿਹੜਾ ਗੋਦ ਲੈਣ ਦੀ ਪ੍ਰਕਿਰਿਆ ਕਾਨੂੰਨੀ ਤੌਰ ਤੇ ਉਹਨਾਂ ਨੇ ਅਡੋਪਟ ਨਹੀਂ ਕੀਤੀ, ਇਸ ਕਰਕੇ ਵੀ ਤਸਕਰੀ ਬਣਦੀ ਹੈ।
ਹੁਣ ਜਿਸ ਪਰਚਾ ਪਿਆ ਦੇ ਵਿੱਚ ਕੋਈ ਗ੍ਰਿਫਤਾਰੀ ਵੀ ਹੋਈ ਹੈ ਜੀ?
ਹਾਂਜੀ, ਇਹਦੇ ਵਿੱਚ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ। ਇੱਕ ਜਿਹੜਾ ਬੱਚੇ ਦੀ ਮਾਂ ਗੁਰਮਨ ਕੌਰ, ਬੱਚੇ ਦਾ ਪਿਤਾ ਸੰਦੀਪ ਸਿੰਘ ਅਤੇ ਜਿਸ ਨੇ ਇਹ ਬੱਚਾ ਅੱਗੇ ਖਰੀਦਿਆ ਉਹ ਸੰਜੂ।
ਸੰਜੂ ਦੀ ਪਤਨੀ 'ਤੇ ਵੀ ਪਰਚਾ ਪਿਆ ਜੀ?
ਹਾਂ, ਪਰਚਾ ਉਹਨਾਂ ਤੇ ਵੀ ਹੈ, ਪਰ ਉਹ ਫਰਦਰ ਇਨਵੈਸਟੀਗੇਸ਼ਨ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ।
ਟੋਟਲ ਚਾਰ ਬੰਦਿਆਂ 'ਤੇ ਪਰਚਾ ਪਾਇਆ ਗਿਆ ਜੀ।
ਹਾਂ, ਟੋਟਲ ਚਾਰ ਤੇ ਹੈ।
ਅਤੇ ਬੱਚਾ ਹੁਣ ਇਸ ਟਾਈਮ ਕਿੱਥੇ ਹੈ ਜੀ? ਬੱਚੇ ਦੀ ਕੀ?
ਬੱਚਾ ਇਸ ਵੇਲੇ ਆਪਣੇ ਬਾਲ ਸੁਰੱਖਿਆ ਸੁਧਾਰ ਕਮੇ ਆ ਬਾਲ ਸੁਰੱਖਿਆ ਕਮੇਟੀ ਜਾਣੀ ਦੇ ਹਵਾਲੇ ਕੀਤਾ ਸੀ, ਉਹਨਾਂ ਦੀ ਕਸਟਡੀ 'ਚ ਸੇਫ ਹੈ।
ਖੈਰ, ਨਸ਼ੇ ਦੀਆਂ ਜੜ੍ਹਾਂ ਇਸ ਕਦਰ ਡੂੰਘੀਆਂ ਹੋ ਚੁੱਕੀਆਂ ਨੇ ਕਿ ਆਏ ਦਿਨ ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ ਤੇ ਨਸ਼ੇ ਦੀ ਪੂਰਤੀ ਦੇ ਵਾਸਤੇ ਇਹਨਾਂ ਦੇ ਵੱਲੋਂ ਆਪਣੇ ਬੱਚੇ ਤੱਕ ਵੇਚੇ ਜਾ ਰਹੇ ਨੇ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।